ਪੰਜਾਬ ਦੇ ਮਜੀਠਾ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਕਈ ਲੋਕਾਂ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਹੁਣ ਐਕਸਾਈਜ਼ ਵਿਭਾਗ ਦੇ ਵੱਲੋਂ ਲਗਾਤਾਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੁਲਿਸ ਦੇ ਸਹਿਯੋਗ ਦੇ ਨਾਲ ਅਨਾਊਂਸਮੈਂਟ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਅਤੇ ਲੋਕਾਂ ਨੂੰ ਇਹੋ ਜਿਹੀ ਸ਼ਰਾਬ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਸ਼ਰਾਬ ਕਈ ਕੈਮੀਕਲ ਮਿਲਾ ਕੇ ਬਣਾਈ ਜਾਂਦੀ ਹੈ ਅਤੇ ਲੋਕ ਸਸਤੀ ਦੇ ਚੱਕਰ ਦੇ ਵਿੱਚ ਇਹਨਾਂ ਲੋਕਾਂ ਕੋਲੋਂ ਸ਼ਰਾਬ ਲੈ ਕੇ ਪੀ ਲੈਂਦੇ ਨੇ, ਜਿਸ ਦੇ ਚਲਦੇ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ। ਅਤੇ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਅੱਗੇ ਉਹ ਅਪੀਲ ਕਰਦੇ ਹਨ ਕਿ ਇਹੋ ਜਿਹੇ ਲੋਕਾਂ ਕੋਲੋਂ ਸ਼ਰਾਬ ਨਾ ਪੀਣ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਅੱਜ ਅਨਾਊਂਸਮੈਂਟ ਕੀਤੀ ਜਾ ਰਹੀ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹੋ ਜਿਹੀ ਸ਼ਰਾਬ ਦਾ ਨਾ ਸੇਵਨ ਕਰਨ ਅਤੇ ਉਹਨਾਂ ਦੇ ਵੱਲੋਂ ਵੀ ਲੋਕਾਂ ਨੂੰ ਫੜਨ ਦੇ ਲਈ ਕਈ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਕਿਉਂਕਿ ਇਹੋ ਜਿਹੇ ਲੋਕਾਂ ਦੇ ਕ- ਕਾਰਨ ਕੋਈ ਥੋੜਾ ਜਿਹਾ ਮੁਨਾਫਾ ਕਮਾਉਣ ਦੇ ਚੱਕਰ ਦੇ ਵਿੱਚ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਹੁਣ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
ਪ੍ਰੋਗਰਾਮ ਇਹ ਹੈਗਾ ਕਿ ਮੈਨੂੰ ਅ, ਪਤਾ ਲੱਗਿਆ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਨਸ਼ਿਆਂ ਵਿਰੁੱਧ ਚੱਲ ਰਿਹਾ ਸਾਡਾ, ਹੈ ਨਾ, ਅ, ਤੇ ਉਹਦੇ ਰਿਗਾਰਡਿੰਗ ਇੱਥੇ ਇਲਿਸਿਟ ਲਿਕਰ ਹੈਗੀ ਹੈ ਤੇ ਉਹਦੇ ਲਈ ਮੈਂ ਆਪ ਆਪਣੀਆਂ ਟੀਮਾਂ ਲੈ ਕੇ ਬਾਹਰ ਨਿਕਲੀ ਹਾਂ ਤੇ ਐਸਐਚਓ, ਡੀਐਸਪੀ ਸਾਰੇ ਅਲਰਟ ਮੋਡ ਤੇ ਹੈਗੇ ਆ। ਅ, ਅਸੀਂ ਆਪਣੀਆਂ ਟੀਮਾਂ ਬਣਾ ਕੇ ਖੁਦ ਖੁਦ ਆਫੀਸਰ ਸਾਰੇ ਬਾਹਰ ਨਿਕਲੇ ਹੋਏ ਨੇ ਤੇ ਜਾ ਰਹੇ ਹਾਂ। ਤੁਹਾਨੂੰ ਹੁਣੇ ਦੱਸਦੇ ਹਾਂ ਅਸੀਂ। ਇੱਕ ਇੱਕ ਪਰਚਾ ਸਵੇਰੇ ਮੇਰੇ ਇੰਸਪੈਕਟਰ ਸਾਹਿਬ ਨੇ ਹੁਣੇ ਕਰ ਕੀਤਾ ਹੈਗਾ ਸੁਜਾਨਪੁਰ ਤੇ ਦੂਜੇ ਅਸੀਂ ਐਕਟਿਵ ਹੈਗੇ ਆ ਰਾਤ ਦੇ। ਮੈਸੇਜ ਮੈਸੇਜ ਤਾਂ ਇਹੀ ਹੈਗਾ ਕਿ ਤੇ ਜਿਹੜੇ ਇਲਿਸਿਟ ਲਿਕਰ ਜਿਹੜੀ ਪਾਊਚਿਸ ਵਗੈਰਾ ਚ ਬਣਾਉਂਦੇ ਨੇ, ਪੀਂਦੇ ਨੇ, ਹਨਾ, ਆਨਲਾਈਨ ਆਪਣੇ ਆਪ ਮੰਗਾਉਂਦੇ ਨੇ ਜਾਂ ਹਨਾ, ਉਹ ਬਣਾ ਕੇ ਨਾ ਪੀਣ ਤਾਂ ਜ਼ਿਆਦਾ ਬੈਟਰ ਹੈ। ਹਾਂਜੀ, ਉਸ ਨਾਲ ਨੁਕਸਾਨ ਹੀ ਹੁੰਦਾ ਸਿਹਤ ਦਾ। ਕੋਈ ਵੀ ਕੀ ਪਤਾ ਉਸਦੀ ਡਿਗਰੀ ਕੀ ਹੈ, ਕਿਵੇਂ ਹੈ, ਕਿਵੇਂ ਬਣਾਈ ਹੋਈ, ਕਿਸ ਚੀਜ਼ ਨਾਲ ਬਣਾਈ ਹੋਈ ਹੈ, ਕਿੱਥੋਂ ਆ ਰਹੀ ਹੈ। ਅਸੀਂ ਉਹਨਾਂ ਨੂੰ ਗਵਰਨਮੈਂਟ ਵੱਲੋਂ, ਹਾਂਜੀ, ਡਾਇਰੈਕਸ਼ਨਾਂ ਹੈਗੀਆਂ ਕਿ ਇਹਨਾਂ ਨੂੰ ਕਰੋ, ਇਹਨਾਂ ਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਵੇ।
ਜਿਸ ਤਰ੍ਹਾਂ ਮੈਡਮ ਮਜੀਠੇ ਦੇ ਵਿੱਚ ਵੀ ਵਾਰਦਾਤ ਉਹਦੇ ਰਿਗਾਰਡਿੰਗ?
ਹਾਂਜੀ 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 ਦੇਖੋ, ਉਹ ਉਹ ਕੈਮੀਕਲਸ ਬੇਸ ਬਣਾ ਕੇ ਮਹੱਲੇ ਮਹੱਲੇ ਦੇ ਵੀ, ਗਲੀ ਗਲੀ ਵਿੱਚ ਪਾਊਚਿਸ ਵੇਚੇ ਜਾ ਰਹੇ ਨੇ। ਅਸੀਂ ਅੱਜ ਆਪਣੇ ਸਾਰੇ ਅ, ਮੁਲਾਜ਼ਮ ਲੈ ਕੇ, ਇੰਸਪੈਕਟਰਸ ਲੈ ਕੇ ਉਹਨਾਂ ਨੂੰ ਮੈਸੇਜ ਕਨਵੇ ਕਰ ਰਹੇ ਹਾਂ ਕੰਸਰਨਡ ਏਰੀਆ ਦੇ ਵਿੱਚ ਜਾ ਜਾ ਕੇ, ਤਾਂ ਕਿ ਉੱਥੋਂ ਕੋਈ ਇਹੋ ਜਿਹੀ ਕੋਈ ਮਿਸ ਹੈਪਨਿੰਗ ਨਾ ਹੋ ਸਕੇ। ਗਵਰਨਮੈਂਟ ਵੱਲੋਂ, ਹਾਂਜੀ, ਡਾਇਰੈਕਸ਼ਨਾਂ ਹੈਗੀਆਂ ਕਿ ਇਹਨਾਂ ਨੂੰ ਕਰੋ, ਇਹਨਾਂ ਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਵੇ।
ਜਿਸ ਤਰ੍ਹਾਂ ਮੈਡਮ ਮਜੀਠੇ ਦੇ ਵਿੱਚ ਵੀ ਵਾਰਦਾਤ ਉਹਦੇ ਰਿਗਾਰਡਿੰਗ?
ਹਾਂਜੀ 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 ਦੇਖੋ, ਉਹ ਉਹ ਕੈਮੀਕਲਸ ਬੇਸ ਬਣਾ ਕੇ ਮਹੱਲੇ ਮਹੱਲੇ ਦੇ ਵੀ, ਗਲੀ ਗਲੀ ਵਿੱਚ ਪਾਊਚਿਸ ਵੇਚੇ ਜਾ ਰਹੇ ਨੇ। ਅਸੀਂ ਅੱਜ ਆਪਣੇ ਸਾਰੇ ਅ, ਮੁਲਾਜ਼ਮ ਲੈ ਕੇ, ਇੰਸਪੈਕਟਰਸ ਲੈ ਕੇ ਉਹਨਾਂ ਨੂੰ ਮੈਸੇਜ ਕਨਵੇ ਕਰ ਰਹੇ ਹਾਂ ਕੰਸਰਨਡ ਏਰੀਆ ਦੇ ਵਿੱਚ ਜਾ ਜਾ ਕੇ, ਤਾਂ ਕਿ ਉੱਥੋਂ ਕੋਈ ਇਹੋ ਜਿਹੀ ਕੋਈ ਮਿਸ ਹੈਪਨਿੰਗ ਨਾ ਹੋ ਸਕੇ।